ਕੀ ਹਾਲ ਹੈ ਦੋਸਤੋ? ਮੈਂ ਤੁਹਾਡਾ ਆਪਣਾ ਗੁਰਵਿੰਦਰ ਮਰਾੜ, ਪੇਸ਼ ਹੈ ਤੁਹਾਡੇ ਸਾਹਮਣੇ ਇੱਕ ਨਵਾਂ ਗੀਤ। ਮੇਰੀ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ। ਮੇਰੀ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ। ਸਿਉ ਨਾਲੋਂ ਪਹਿਲਾਂ ਰੰਗ ਸੀ ਗੋਰਾ, ਹੁਣ ਹੱਡਾਂ ਨੂੰ ਖਾ ਗਿਆ ਚੋਰਾ। ਸਿਉ ਨਾਲੋਂ ਪਹਿਲਾਂ ਰੰਗ ਸੀ ਗੋਰਾ, ਹੁਣ ਹੱਡਾਂ ਨੂੰ ਖਾ ਗਿਆ ਚੋਰਾ। ਹੋ ਗਈ ਤਵੇ ਤੋਂ ਕਾਲੀ, ਦੱਬ ਲਈ ਕਬੀਲਦਾਰੀ ਨੇ। ਮੇਰੀ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ। ਮੇਰੇ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ। ਬਹਿ ਕੇ ਨਾ ਤੰਦ ਚਰਖੇ ਕੱਤੀ, ਭਾਬੀਆਂ ਨਣਦ ਲਾਡਲੀ ਰੱਖੀ। ਬਹਿ ਕੇ ਨਾ ਤੰਦ ਚਰਖੇ ਕੱਤੀ, ਭਾਬੀਆਂ ਨਣਦ ਲਾਡਲੀ ਰੱਖੀ। ਉਹ ਸੀਗੀ ਦੁੱਧ ਮੱਖਣਾ ਨਾਲ ਪਾਲੀ, ਉਹ ਦੱਬ ਲਈ ਕਬੀਲਦਾਰੀ ਨੇ, ਕਬੀਲਦਾਰੀ ਨੇ। ਮੇਰੀ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ, ਕਬੀਲਦਾਰੀ ਨੇ। ਮੇਰੀ ਗੁੱਡੀਆਂ ਦੇ ਖੇਡਣ ਵਾਲੀ ਓਏ ਦੱਬ ਲਈ ਕਬੀਲਦਾਰੀ ਨੇ। ਧੰਨਵਾਦ ਜੀ।